ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਤਹਿਤ ਜ਼ਿਲ੍ਹਾ Tarn Taran ਵਿੱਚ ਇੱਕ ਸੌ ਇੱਕ ਨਵ ਜੰਮੀਆਂ ਧੀਆਂ ਅਤੇ ਹੋਣਹਾਰ ਧੀਆਂ ਦੀ ਲੋਹੜੀ ਮਨਾਈ ਗਈ। ਇਸ ਸਮਾਗਮ ਵਿੱਚ ਸਰਦਾਰ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ ਗਈ। ਇਸ ਮੌਕੇ ਉਹਨਾਂ ਦੇ ਨਾਲ ਹੋਰ ਵੀ ਜ਼ਿਲ੍ਹਾ ਭਰ ਤੋਂ ਪਤਵੰਤੇ ਸੱਜਣ ਹਾਜ਼ਰ ਸਨ। ਇਸ ਸਮਾਗਮ ਮੌਕੇ ਵਿਭਾਗ ਵੱਲੋਂ ਔਰਤਾਂ ਅਤੇ ਬੱਚਿਆਂ ਲਈ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਸਕੀਮਾਂ ਬਾਰੇ ਜਾਣਕਾਰੀ ਦਿੱਤੀ ਗਈ। ਸਮਾਗਮ ਵਿੱਚ ਇੱਕ ਸੌ ਇੱਕ ਧੀਆਂ ਦੇ ਜਨਮ ਦਿਨ ਦਾ ਕੇਕ ਕੱਟਿਆ ਗਿਆ ਅਤੇ ਮਾਵਾਂ ਤੇ ਬੇਟੀਆਂ ਨੂੰ ਮੁੱਖ ਮਹਿਮਾਨ ਵੱਲੋਂ ਤੋਹਫੇ ਦੇ ਕੇ ਵੀ ਸਨਮਾਨਿਤ ਕੀਤਾ ਗਿਆ। ਇਸ ਸਮਾਗਮ ਵਿੱਚ ਜ਼ਿਲ੍ਹੇ ਦੀਆਂ ਹੋਣਹਾਰ ਧੀਆਂ, ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ ਵਿੱਚ ਰਾਜ ਅਤੇ ਕੌਮੀ ਪੱਧਰ ਤੇ ਨਾਮ ਰੌਸ਼ਨ ਕੀਤਾ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕੈਬਨਿਟ ਮੰਤਰੀ ਪੰਜਾਬ ਸਰਕਾਰ ਵੱਲੋਂ ਇਹ ਦੱਸਿਆ ਗਿਆ ਕਿ ਭਾਰਤ ਸਰਕਾਰ ਵੱਲੋਂ ਜ਼ਿਲ੍ਹਾ Tarn Taran ਨੂੰ ਵੀ ਸਨਮਾਨਿਤ ਕੀਤਾ ਗਿਆ ਹੈ, ਜਿਸ ਜਿਸ ਦੀ ਜਾਣਕਾਰੀ ਦਿੰਦੇ ਹੋਏ ਸਿਹਤ ਵਿਭਾਗ ਤੋਂ ਮੈਡਮ ਲਵਲੀਨ ਕੌਰ ਨੇ ਦੱਸਿਆ ਕਿ ਜ਼ਿਲ੍ਹੇ ਵਿੱਚ ਪਹਿਲਾਂ ਇੱਕ ਹਜ਼ਾਰ ਦੇ ਮਗਰ ਲੜਕੀਆਂ ਅੱਠ ਸੌ ਤਰਤਾਲੀ ਦੇ ਅਨੁਪਾਤ ਨਾਲ ਸਨ ਅਤੇ ਹੁਣ ਇਹ ਇੰਪਰੂਵ ਹੋ ਕੇ ਇੱਕ ਹਜ਼ਾਰ ਲੜਕੀਆਂ ਮਗਰ ਨੌ ਸੌ ਸੰਤਾਲੀ ਲੜਕੀਆਂ ਹੋ ਗਈਆਂ ਹਨ। ਇਸ ਬਾਰੇ ਉਹਨਾਂ ਹੋਰ ਜਾਣਕਾਰੀ ਦਿੱਤੀ ਕਿ ਭਾਰਤ ਸਰਕਾਰ ਵੱਲੋਂ ਪੂਰੇ ਭਾਰਤ ਵਿੱਚ ਦਸ ਜ਼ਿਲ੍ਹਿਆਂ ਨੂੰ ਨਾਮਾਂਕਨ ਕੀਤਾ ਗਿਆ ਸੀ, ਜਿਨ੍ਹਾਂ ਵਿੱਚੋਂ ਇੱਕ Tarn Taran ਜ਼ਿਲ੍ਹਾ ਹੈ ਸੀ, ਜਿਸ ਨੂੰ ਕਿ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਵੱਲੋਂ ਵੀ ਸਨਮਾਨਿਤ ਕੀਤਾ ਗਿਆ।
ਸਾਡੀ ਸੈਕਸ ਰੇਸ਼ੋ ਚਲੀ ਗਈ ਸੀ, but with the help of the health department ਔਰ with the help of the Anganwadi department, sir, ਸਾਡੀਆਂ ਇੰਨੀਆਂ ਸਾਡੀ ਆਂਗਣਵਾੜੀਆਂ ਭੈਣਾਂ ਨੇ, ਸਾਡੀਆਂ ਆਸ਼ਾ ਭੈਣਾਂ ਨੇ, ਸਾਡੀਆਂ ਏਐਨਐਮ ਭੈਣਾਂ ਨੇ ਇੰਨਾ ਜ਼ੋਰ ਲਗਾਇਆ, ਇਹਨਾਂ ਲੋਕਾਂ ਨੂੰ ਮੋਟੀਵੇਟ ਕੀਤਾ, ਇਹਨਾਂ ਲੋਕਾਂ ਦੇ ਵਿੱਚ ਜਾਗਰੂਕਤਾ ਹਾਸਲ ਉਹਨਾਂ ਨੂੰ ਦਿੱਤੀ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਰੇ ਇੰਡੀਆ ਦੇ ਵਿੱਚ ਸਰ ਦਸ ਡਿਸਟ੍ਰਿਕਟਸ ਚੂਜ਼ ਹੋਏ ਸੀਗੇ, ਜਿਨ੍ਹਾਂ ਦੇ ਵਿੱਚ ਰਾਜਸਥਾਨ ਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਹੋਣਾ ਨੇ ਸਰ ਉਹਨਾਂ ਨੇ ਪ੍ਰਾਈਜ਼ ਦਿੱਤਾ ਸੀਗਾ। ਉਹਦੇ ਵਿੱਚੋਂ ਸਾਡਾ ਇੱਕ Tarn Taran ਜ਼ਿਲ੍ਹਾ ਸੀਗਾ, ਜਿਨ੍ਹਾਂ ਨੂੰ ਸਰ ਸੈਕਸ ਰੇਸ਼ੋ ਇੰਪਰੂਵ ਕਰਨ ਦੇ ਵਿੱਚ ਸਾਡੇ Tarn Taran ਜ਼ਿਲ੍ਹੇ ਨੂੰ ਪ੍ਰਾਈਜ਼ ਮਿਲਿਆ ਸੀ। ਔਰ ਮੈਂ ਕਹਿੰਦੀ ਹਾਂ ਕਿ ਮੇਰੇ ਵਾਸਤੇ ਬੜੀ ਮਾਣ ਦੀ ਗੱਲ ਹੈ ਜੀ ਕਿ ਅਸੀਂ ਆਪਣੀਆਂ ਧੀਆਂ ਬਚਾ ਲਈਆਂ। ਸਰ, ਮੈਨੂੰ ਤਾਂ ਇਹ ਕਹਾਂਗੀ ਕਿ ਅਸੀਂ ਆਪਣੇ ਪਿੰਡ, ਅਸੀਂ ਆਪਣੇ ਸ਼ਹਿਰ ਦੀਆਂ, ਅਸੀਂ ਆਪਣੇ Tarn Taran ਜ਼ਿਲ੍ਹੇ ਦੇ ਵਿੱਚ ਧੀਆਂ ਬਚਾ ਲਈਆਂ ਔਰ ਬਹੁਤ ਵੱਡਾ ਪੁੰਨ ਦਾ ਕੰਮ ਹੈ ਜੀ ਜੇ ਅਸੀਂ ਸਾਡੇ ਪੰਜਾਬ ਸਰਕਾਰ ਨੇ, ਉਸ ਟਾਈਮ ਦੀ ਪੰਜਾਬ ਸਰਕਾਰ ਨੇ ਔਰ ਸਾਡੇ ਡੀਸੀ ਸਾਹਿਬ ਨੇ ਔਰ ਸਾਡੇ ਸਾਡੀਆਂ ਭੈਣਾਂ ਨੇ, ਖਾਸ ਕਰਕੇ ਸਾਡੀਆਂ ਭੈਣਾਂ ਦਾ ਵੱਡਾ ਬਹੁਤ ਵੱਡਾ ਯੋਗਦਾਨ ਸੀ, ਕਿਉਂਕਿ ਇੱਕ ਚੰਗੇ ਸਮਾਜ ਦੀ ਸਿਰਜਣਾ ਜਿਹੜੀ ਹੈ, ਉਹ ਇੱਕ ਔਰਤ ਹੀ ਕਰਦੀ ਹੈ। ਜਦੋਂ ਇੱਕ ਔਰਤ ਆਪਣੇ ਹੱਕਾਂ ਵਾਸਤੇ ਖੜ ਜਾਂਦੀ ਹੈ ਤੇ ਉਦੋਂ ਇੱਕ ਚੰਗਾ ਸਮਾਜ ਜਿਹੜਾ ਹੈ, ਉਹ ਸਿਰਜਣਾ ਸ਼ੁਰੂ ਹੋ ਜਾਂਦਾ ਹੈ। ਕਹਿੰਦੇ ਜੀ, ਧੀਆਂ ਹਰ ਇੱਕ ਦੀ ਕਿਸਮਤ 'ਚ ਕਿੱਥੇ ਹੁੰਦੀਆਂ ਨੇ? ਧੀਆਂ ਹਰ ਇੱਕ ਦੀ ਕਿਸਮਤ 'ਚ ਕਿੱਥੇ ਹੁੰਦੀਆਂ ਨੇ? ਜਿਹੜਾ ਘਰ ਰੱਬ ਨੂੰ ਪਿਆਰਾ ਹੋਵੇ, ਧੀਆਂ ਉੱਥੇ ਹੀ ਹੁੰਦੀਆਂ ਨੇ। ਠੀਕ ਹੈ।
ਅੱਜ ਇੱਕ ਸੌ ਇੱਕ ਨਵਜੰਮੀਆਂ ਧੀਆਂ ਦੀ ਲੋਹੜੀ ਮਨਾਈ ਗਈ ਆ ਤੇ ਇਹ ਬੜਾ ਵੱਡਾ ਸੰਦੇਸ਼ ਆ। ਜਿਵੇਂ ਅਸੀਂ ਪੁੱਤਾਂ ਦੀ ਲੋਹੜੀ ਮਨਾਉਂਦੇ ਆ, ਉਵੇਂ ਹੀ ਸਾਨੂੰ ਜੋਸ਼ ਹੋਣਾ ਚਾਹੀਦਾ, ਸਾਨੂੰ ਚਾਅ ਹੋਣਾ ਚਾਹੀਦਾ ਵੀ ਜਿਹੜੇ ਘਰ ਦੇ ਵਿੱਚ ਧੀ ਜੰਮੇ, ਪੁੱਤ ਨੂੰ ਵੱਧ ਚਾਅ ਹੋਣਾ ਚਾਹੀਦਾ, ਕਿਉਂਕਿ ਧੀ ਉਹ ਆ, ਪੁੱਤ ਤੇ ਉਹ ਤੇ ਆਪਣਾ ਖਾਨਦਾਨ ਅੱਗੇ ਤੋਰਨਾ, ਧੀ ਉਹ ਨਿਆਮਤ ਆ ਜਿਹਨੇ ਆਪਦਾ ਖਾਨਦਾਨ ਵੀ ਤੇ ਅਗਲਾ ਖਾਨਦਾਨ ਵੀ ਅੱਗੇ ਤੋਰਨਾ। ਛੋਟੀਆਂ ਛੋਟੀਆਂ ਨੇ ਗਿੱਧਾ ਪਾਇਆ ਆ, ਇੱਥੇ ਯੋਗਾ ਕਰਕੇ ਵਿਖਾਇਆ ਸਾਨੂੰ, ਜਿਮਨਾਸਟਿਕ ਕੀਤੀ ਆ, ਹੋਰ ਕਈ ਤਰ੍ਹਾਂ ਦੀਆਂ ਗੇਮਾਂ ਜਿਹੜੀਆਂ ਉਹਨਾਂ 'ਚ ਪਾਰਟੀਸਪੇਟ ਕੀਤਾ ਬੱਚੀਆਂ ਨੇ, ਪੁਜ਼ੀਸ਼ਨਾਂ ਲੈ ਕੇ ਆਈਆਂ, ਜ਼ਿਲ੍ਹੇ 'ਚੋਂ ਫਸਟ ਆਈਆਂ ਬੱਚੀਆਂ, ਨੈਸ਼ਨਲ ਖੇਡ ਕੇ ਆਈਆਂ ਤੇ ਬੜੇ ਮਨ ਨੂੰ ਖੁਸ਼ੀ ਹੋਈ ਆ, ਸਕੂਨ ਮਿਲਿਆ। ਦੋ ਹਜ਼ਾਰ ਪੰਦਰਾਂ ਤੋਂ ਪਹਿਲਾਂ ਹਜ਼ਾਰ ਮੁੰਡਿਆਂ ਪਿੱਛੇ ਅੱਠ ਸੌ ਤਰਤਾਲੀ ਕੁੜੀਆਂ ਸਾਡੇ Tarn Taran ਜ਼ਿਲ੍ਹੇ ਦੇ ਵਿੱਚ ਜਿਹੜਾ ਲਿੰਗ ਅਨੁਪਾਤ ਸੀ, ਤੇ ਅੱਜ ਦੋ ਹਜ਼ਾਰ ਚੌਵੀ ਦੇ ਵਿੱਚ ਹਜ਼ਾਰ ਮੁੰਡਿਆਂ ਪਿੱਛੇ ਨੌ ਸੌ ਸੰਤਾਲੀ ਕੁੜੀਆਂ, ਤਰਵੰਜਾ ਕੁ ਬੱਚੀਆਂ ਦਾ ਫਰਕ ਰਹਿ। ਮੈਂ ਪਹਿਲਾਂ ਤੇ ਵਧਾਈ ਦਿੰਦਾ ਆਪਦੇ ਸਾਰੇ ਅਫਸਰ ਸਾਹਿਬਾਨਾਂ ਨੂੰ ਜਿਨ੍ਹਾਂ ਨੇ ਲੋਕਾਂ ਨੂੰ ਅਵੇਅਰ ਕੀਤਾ।
ਜਿੱਥੇ ਵੱਜਦੀ ਬੱਦਲ ਵਾਂਗੂ ਵੱਜਦੀ ਗੋਲੀ ਮੇਰੇ ਵੀਰ ਦੀ, ਜਿੱਥੇ ਵੱਜਦੀ ਬੱਦਲ ਵਾਂਗੂ ਵੱਜਦੀ ਗੋਲੀ। ਬੋਲੋ ਪੁੱਤ, ਬੋਲੋ। ਨਾ ਮੈਂ ਇਧਰ ਨਹੀਂ ਆਉਣਾ, ਮੈਂ ਆਉਣਾ।
ਸਾਰੇ।
ਕੁੜੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਕੁੜੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਕਰ ਤੂੰ।